ਹਾਂ, ਜਨ ਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ welcome ਕਰਦਾ, ਸਵਾਗਤ ਕਰਦਾ। ਅੱਜ ਹੈ ਸੰਡੇ ਤੇ ਅੱਜ ਹੈ ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ। ਹਰ ਸੰਡੇ ਦੀ ਤਰ੍ਹਾਂ ਮੈਂ ਆਪ ਜੀ ਲਈ ਸੁਰਖੀਆਂ ਦਾ ਪ੍ਰੋਗਰਾਮ, ਜਿਸ ਨੂੰ ਅਸੀਂ News Analysis ਵੀ ਕਹਿੰਦੇ ਹਾਂ, ਲੈ ਕੇ ਮੈਂ ਹਾਜ਼ਰ ਹਾਂ। ਪਿਆਰੇ ਦਰਸ਼ਕ, ਜਦੋਂ ਅਸੀਂ News Analysis ਪੇਸ਼ ਕਰਦੇ ਹਾਂ ਤਾਂ ਅਸੀਂ ਆਪਣੇ ਸਟੂਡੀਓ ਵਿੱਚ ਸਿਲੈਕਟਡ ਨਿਊਜ਼ਪੇਪਰਸ ਅਰੇਂਜ ਕਰਦੇ ਹਾਂ। ਜਿਸ ਤਰ੍ਹਾਂ ਅੱਜ ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ, ਅਜੀਤ ਨਿਊਜ਼ਪੇਪਰ ਹੈ, ਜਗਬਾਣੀ ਹੈ, ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ, ਪੰਜਾਬੀ ਜਾਗਰਣ ਹੈ ਅਤੇ ਕੁਝ ਹੋਰ ਨਿਊਜ਼ਪੇਪਰ ਹਨ। ਇਹਨਾਂ ਦੀਆਂ ਸਿਲੈਕਟਡ ਹੈਡਲਾਈਨਸ ਦਾ News Analysis ਕੀਤਾ ਜਾਵੇਗਾ। ਤੇ ਜਦੋਂ ਅਸੀਂ News Analysis ਕਰਦੇ ਹਾਂ, ਅਸੀਂ ਤਿੰਨ ਪੁਆਇੰਟਸ ਨੂੰ ਆਪਣੇ ਐਨਾਲਿਸਿਸ ਦਾ ਆਧਾਰ ਬਣਾਉਂਦੇ ਹਾਂ। ਫਸਟ ਕੀ ਹੈ ਪੁਆਇੰਟ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਹੈ ਉਸ ਦੀ ਜਿਹੜੀ ਬੈਕਗ੍ਰਾਉਂਡ ਕੀ ਹੈ, ਸਿਰਫ ਸਟੋਰੀ ਕਿਸ ਤਰ੍ਹਾਂ ਚੱਲਦੀ ਆ ਰਹੀ, ਬੈਕਗ੍ਰਾਉਂਡ ਸਟੋਰੀ। ਸੈਕੰਡ ਪੁਆਇੰਟ ਇਹ ਹੁੰਦਾ ਹੈ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਉਸ ਦੀ ਕਰੰਟ ਸਟੋਰੀ ਐਟ ਪ੍ਰੈਜ਼ੈਂਟ ਉਸ ਦਾ ਕੀ।